ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਇਸ ਵਿਸ਼ੇਸ਼ ਵਿਚਾਰ ਚਰਚਾ ਵਿੱਚ ਅਸੀਂ SriDarbarSahib Amritsar ਤੋਂ ਆਏ ਅੱਜ ਦੇ ਮੁੱਖ ਵਾਕ ਤੇ ਗੱਲ ਕਰਾਂਗੇ। ਅੱਜ ਦੀ ਤਰੀਕ ਹੈ ਜੀ ਸੱਤ ਅਗਸਤ ਦੋ ਹਜ਼ਾਰ ਪੱਚੀ।
ਹਾਂਜੀ।
ਇਹ ਪਾਵਨ Hukamnama ਧਨਾਸਰੀ ਰਾਗ ਵਿੱਚ ਹੈ, ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ, ਸ੍ਰੀ GuruGranthSahib ਜੀ ਦੇ ਅੰਗ ਛੇ ਸੌ ਛਿਆਸੀ ਤੇ।
ਜੀ।
ਤੇ ਮੁੱਖ ਵਿਸ਼ਾ ਹੈ ਸਹਿਜ, ਮਤਲਬ ਉਹ ਕੁਦਰਤੀ ਅਡੋਲ ਆਤਮਿਕ ਅਵਸਥਾ, ਤੇ ਇਸ ਰਾਹੀਂ ਪ੍ਰਭੂ ਨਾਲ ਮਿਲਾਪ ਤੇ ਉਸ ਦੀ ਪ੍ਰਵਾਨਗੀ।
ਹਾਂਜੀ, ਸਹਿਜ ਅਵਸਥਾ।
ਇਸ ਤੇ ਆਪਾਂ ਅੱਜ ਡੂੰਘਾਈ ਨਾਲ ਵਿਚਾਰ ਕਰਾਂਗੇ।
ਬਿਲਕੁਲ ਜੀ, ਬਹੁਤ ਅਹਿਮ ਵਿਸ਼ਾ ਹੈ ਇਹ।
ਤਾਂ ਸ਼ੁਰੂਆਤ ਦੀਆਂ ਤੁਕਾਂ ਨੇ ਸਹਿਜ ਮਿਲੈ ਮਿਲਿਆ ਪਰਵਾਣ, ਨਾ ਤਿਸ ਮਰਨ ਨ ਆਵਣ ਜਾਣ।
ਹੂੰ
ਇਹ ਸਹਿਜ, ਇਹ ਸਿਰਫ ਸ਼ਾਂਤੀ ਹੈ ਜਾਂ ਇਸ ਤੋਂ ਵੀ ਕੁਝ ਗਹਿਰਾ ਹੈ?
ਦੇਖੋ ਜੀ, ਇਹ ਸਿਰਫ ਸ਼ਾਂਤੀ ਨਹੀਂ, ਸਹਿਜ ਇੱਕ ਬਹੁਤ ਡੂੰਘੀ ਅਵਸਥਾ ਹੈ। ਆਤਮਿਕ ਸਮਝ, ਟਿਕਾ। ਗੁਰੂ ਸਾਹਿਬ ਕਹਿ ਰਹੇ ਨੇ ਕਿ ਜਦੋਂ ਜੀਵ ਇਸ ਸੁਭਾਵਿਕ ਅਡੋਲ ਅਵਸਥਾ 'ਚ ਪ੍ਰਭੂ ਨਾਲ ਜੁੜਦਾ ਹੈ ਨਾ, ਉਹ ਮਿਲਾਪ ਫਿਰ ਪ੍ਰਵਾਨ ਹੁੰਦਾ ਹੈ, ਦਰਗਾਹ ਵਿੱਚ ਕਬੂਲ ਹੁੰਦਾ ਹੈ।
ਹਾਂਜੀ।
ਮਤਲਬ ਇਹ ਕੋਈ ਬਨਾਵਟੀ ਚੀਜ਼ ਨਹੀਂ।
ਅੱਛਾ, ਕੋਈ ਜ਼ੋਰ ਜ਼ਬਰਦਸਤੀ ਨਹੀਂ।
ਹਾਂ, ਬਿਲਕੁਲ, ਇਹ ਅੰਦਰੋਂ ਖਿੜਦੀ ਹੈ ਇਹ ਅਵਸਥਾ।
ਤੇ ਇਸ ਦਾ ਫਲ, ਬਾਣੀ ਕਹਿੰਦੀ ਹੈ ਨਾ ਤਿਸ ਮਰਨ ਨਾ ਆਵਣ ਜਾਣ, ਇਸ ਦਾ ਕੀ ਮਤਲਬ ਹੋਇਆ?
ਹਾਂਜੀ, ਫਲ ਇਹ ਹੈ ਕਿ ਉਸ ਜੀਵ ਲਈ ਫਿਰ ਆਤਮਿਕ ਮੌਤ ਨਹੀਂ ਰਹਿੰਦੀ, ਪ੍ਰਭੂ ਨਾਲੋਂ ਵਿਛੋੜਾ ਖਤਮ।
ਅੱਛਾ।
ਤੇ ਜਿਹੜਾ ਇਹ ਜਨਮ ਮਰਨ ਦਾ ਚੱਕਰ ਹੈ, ਆਵਣ ਜਾਣ, ਉਹ ਵੀ ਮੁੱਕ ਜਾਂਦਾ ਹੈ, ਉਹ ਇੱਕ ਮਿੱਕ ਹੋ ਜਾਂਦਾ ਹੈ ਪ੍ਰਭੂ ਨਾਲ।
ਇੱਕ ਮਿੱਕ ਕਿਵੇਂ?
ਗੁਰੂ ਸਾਹਿਬ ਨੇ ਅੱਗੇ ਕਿਹਾ ਨਾ, ਠਾਕੁਰ ਮੈਂ ਦਾਸ, ਦਾਸ ਮੈਂ ਸੋਏ। ਮਾਲਿਕ ਤੇ ਸੇਵਕ 'ਚ ਫਰਕ ਨਹੀਂ ਰਹਿੰਦਾ।
ਅੱਛਾ ਜੀ।
ਫਿਰ ਉਸ ਨੂੰ ਹਰ ਪਾਸੇ ਜਿੱਧਰ ਦੇਖਦਾ ਹੈ ਉਹੀ ਨਜ਼ਰ ਆਉਂਦਾ ਹੈ। ਜਹਾਂ ਦੇਖਾ ਤਹਾਂ ਅਵਰ ਨਾ ਕੋਏ। ਇਹ ਸਿਰਫ ਗੱਲ ਨਹੀਂ ਹੈ, ਇਹ ਅਨੁਭਵ ਬਣ ਜਾਂਦਾ ਹੈ।
ਇਹ ਤਾਂ ਬਹੁਤ ਉੱਚੀ ਅਵਸਥਾ ਹੈ, ਪਰ ਇਹ ਸਹਿਜ ਘਰ, ਇਹ ਟਿਕਾਣਾ ਮਿਲਦਾ ਕਿਵੇਂ ਹੈ? ਕੋਈ ਰਾਹ ਹੈ ਇਸ ਦਾ?
ਹਾਂਜੀ, ਬਿਲਕੁਲ ਰਾਹ ਹੈ। ਗੁਰਬਾਣੀ ਸਪਸ਼ਟ ਦੱਸਦੀ ਹੈ, ਰਹਾਉ ਦੀ ਤੁਕ ਹੈ ਨਾ, ਗੁਰਮੁਖ ਭਗਤ ਸਹਿਜ ਘਰ ਪਾਈਐ, ਬਿਨ ਗੁਰ ਭੇਟੇ ਮਰ ਆਈਏ ਦਾਈਐ ਪਹਿਲਾ ਰਹਾਉ। ਮਤਲਬ ਸਾਫ਼ ਹੈ, ਗੁਰੂ ਦੇ ਦੱਸੇ ਰਾਹ ਤੇ ਚੱਲ ਕੇ ਭਗਤੀ ਰਾਹੀਂ ਉਦੋਂ ਇਹ ਸਹਿਜ ਘਰ ਮਿਲਦਾ ਹੈ।
ਤੇ ਗੁਰੂ ਤੋਂ ਬਿਨਾਂ?
ਗੁਰੂ ਤੋਂ ਬਿਨਾਂ, ਬਿਨ ਗੁਰ ਭੇਟੇ, ਜੀਵ ਆਤਮਿਕ ਮੌਤ ਤੇ ਮਰਦਾ ਹੈ, ਜਨਮ ਮਰਨ ਦੇ ਗੇੜ 'ਚ ਭਟਕਦਾ ਰਹਿੰਦਾ ਹੈ। ਇਸ ਲਈ ਗੁਰੂ ਦਾ ਮਿਲਾਪ, ਗੁਰੂ ਦੀ ਸ਼ਰਨ ਬਹੁਤ ਜ਼ਰੂਰੀ ਹੈ।
ਪਰ ਅੱਜ ਦੇ ਜ਼ਮਾਨੇ 'ਚ ਸਹੀ ਗੁਰੂ ਦੀ ਪਹਿਚਾਣ ਕਿਵੇਂ ਕਰੀਏ? ਬਾਣੀ ਇਸ ਬਾਰੇ ਕੀ ਕਹਿੰਦੀ ਹੈ?
ਹਾਂ, ਇਹ ਸਵਾਲ ਬਹੁਤ ਅਹਿਮ ਹੈ। ਗੁਰੂ ਸਾਹਿਬ ਨੇ ਇਸ ਦਾ ਵੀ ਜਵਾਬ ਦਿੱਤਾ ਹੈ। ਕਹਿੰਦੇ ਨੇ, ਸੋ ਗੁਰੂ ਕਰੋ ਜਿ ਸਾਚ ਦ੍ਰਿੜਾਵੈ, ਅਖਤ ਕਥਾਵੈ, ਸ਼ਬਦ ਮਿਲਾਵੈ।
ਅੱਛਾ, ਇਸ ਦੇ ਕੀ ਮਾਨੇ ਹੋਏ?
ਤਿੰਨ ਗੱਲਾਂ ਨੇ ਜੀ। ਪਹਿਲੀ, ਉਹ ਗੁਰੂ ਜੋ ਸੱਚੇ ਸਦਾ ਥਿਰ ਪ੍ਰਭੂ ਦਾ ਨਾਮ ਸਾਚ ਹਿਰਦੇ 'ਚ ਪੱਕਾ ਕਰੇ।
ਹਾਂਜੀ।
ਦੂਜੀ, ਉਸ ਅਕਥ ਪ੍ਰਭੂ ਦੀ ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਸ ਦੀ ਸਿਫਤ ਸਲਾਹ ਕਰਵਾਏ।
ਠੀਕ ਹੈ।
ਤੇ ਤੀਜੀ, ਸਭ ਤੋਂ ਜ਼ਰੂਰੀ, ਆਪਣੇ ਸ਼ਬਦ ਰਾਹੀਂ, ਆਪਣੀ ਸਿੱਖਿਆ ਰਾਹੀਂ ਜੀਵ ਨੂੰ ਪ੍ਰਭੂ ਨਾਲ ਜੋੜ ਦੇਵੇ, ਸ਼ਬਦ ਮਿਲਾਵੇ। ਇਹ ਨੇ ਸੱਚੇ ਗੁਰੂ ਦੇ ਲੱਛਣ।
ਬਹੁਤ ਖੂਬ।
ਤੇ ਜਦੋਂ ਜੀਵ ਇਸ ਰਾਹ ਤੇ ਤੁਰ ਪੈਂਦਾ ਹੈ ਨਾ, ਤਾਂ ਉਸ ਦੀ ਜ਼ਿੰਦਗੀ ਦਾ ਮਕਸਦ ਬਦਲ ਜਾਂਦਾ ਹੈ।
ਅੱਗੇ ਫੁਰਮਾਨ ਹੈ, ਹਰ ਕੇ ਲੋਗ ਅਵਰ ਨਹੀਂ ਕਾਰਾ, ਸਾਚੋ ਠਾਕੁਰ ਸਾਚ ਪਿਆਰਾ। ਦੋ।
ਮਤਲਬ?
ਮਤਲਬ ਕਿ ਪ੍ਰਭੂ ਦੇ ਭਗਤਾਂ ਲਈ ਦੁਨਿਆਵੀ ਕੰਮ ਮੁੱਖ ਨਹੀਂ ਰਹਿ ਜਾਂਦੇ। ਉਹਨਾਂ ਦਾ ਆਸਰਾ ਸਿਰਫ ਸੱਚਾ ਮਾਲਿਕ ਹੈ ਤੇ ਉਹਨਾਂ ਨੂੰ ਉਹੀ ਸੱਚਾ ਪ੍ਰਭੂ ਪਿਆਰਾ ਲੱਗਦਾ ਹੈ, ਬਾਕੀ ਸਭ ਫਿੱਕਾ।
ਇਹ ਸਿੱਧਾ ਸਹਿਜ ਨਾਲ ਜੁੜਿਆ ਹੋਇਆ ਹੈ ਫਿਰ।
ਬਿਲਕੁਲ, ਜਦੋਂ ਸੱਚ ਪਿਆਰਾ ਲੱਗੇਗਾ ਤਾਂ ਦੁਨਿਆਵੀ ਮੋਹ, ਝੂਠੇ ਪਸਾਰੇ ਉਹ ਆਪਣੇ ਆਪ ਘਟ ਜਾਣਗੇ, ਸਹਿਜ ਆਵੇਗਾ।
ਇਹ ਤਾਂ ਬਹੁਤ ਗਹਿਰੀਆਂ ਗੱਲਾਂ ਨੇ। ਜੇ ਆਪਾਂ ਇਹਨਾਂ ਨੂੰ ਅੱਜ ਦੀ ਜ਼ਿੰਦਗੀ 'ਚ ਦੇਖੀਏ, ਜਿਵੇਂ ਹਉਮੈ ਦੀ ਗੱਲ ਹੈ, ਅੱਜ ਤਾਂ ਹਰ ਪਾਸੇ ਮੈਂ ਮੈਂ ਹੀ ਹੈ, ਸੋਸ਼ਲ ਮੀਡੀਆ, ਕੰਮ ਤੇ। ਜਹਾਂ ਦੇਖਾ ਤਾਂ ਅਵਰ ਨਾ ਕੋਏ ਵਾਲੀ ਸੋਚ ਕਿਵੇਂ ਮਦਦ ਕਰ ਸਕਦੀ ਹੈ?
ਬਹੁਤ ਵਧੀਆ ਨੁਕਤਾ ਉਠਾਇਆ ਜੀ। ਦੇਖੋ, ਜਦੋਂ ਸਾਨੂੰ ਇਹ ਅਹਿਸਾਸ ਹੋ ਜਾਵੇ ਕਿ ਹਰ ਇੱਕ ਵਿੱਚ ਉਹੀ ਰੱਬੀ ਜੋਤ ਹੈ, ਤਾਂ ਫਿਰ ਹੰਕਾਰ ਕਿਸ ਗੱਲ ਦਾ, ਈਰਖਾ ਕਿਉਂ?
ਹਾਂਜੀ।
ਇਹ ਸਿਰਫ ਸੋਚਣ ਦੀ ਗੱਲ ਨਹੀਂ, ਇਸ ਨੂੰ ਅਮਲ 'ਚ ਲਿਆਉਣਾ ਪੈਂਦਾ ਹੈ। ਜਿਵੇਂ ਕਿਸੇ ਨਾਲ ਬਹਿਸ ਹੋ ਗਈ ਤਾਂ ਉਸ ਦੀ ਗੱਲ ਨੂੰ ਵੀ ਧਿਆਨ ਨਾਲ ਸੁਣਨਾ, ਆਪਣੀ ਗਲਤੀ ਮੰਨ ਲੈਣੀ।
ਔਖਾ ਕੰਮ ਹੈ ਵੈਸੇ।
ਔਖਾ ਹੈ, ਪਰ ਅਭਿਆਸ ਨਾਲ ਹੁੰਦਾ ਹੈ। ਜਿਵੇਂ ਭਾਈ ਕਨ੍ਹਈਆ ਜੀ ਦੀ ਸਾਖੀ ਹੈ, ਦੁਸ਼ਮਣਾਂ 'ਚ ਵੀ ਰੱਬ ਦੇਖਿਆ। ਨਿਮਰਤਾ ਨਾਲ ਸੇਵਾ ਕਰਨੀ, ਬਿਨਾਂ ਕਿਸੇ ਫਲ ਦੀ ਆਸ ਤੋਂ, ਇਹ ਸਾਰੇ ਕਦਮ ਹਉਮੈ ਨੂੰ ਘਟਾ ਕੇ ਸਹਿਜ ਵੱਲ ਲੈ ਕੇ ਜਾਂਦੇ ਨੇ।
ਬਿਲਕੁਲ। ਤੇ ਦੂਜੀ ਗੱਲ ਸੰਤੋਖ ਦੀ। ਸੱਚ ਪਿਆਰਾ ਲੱਗਣ ਤੇ ਸੰਤੋਖ ਕਿਵੇਂ ਆਉਂਦਾ? ਅੱਜ ਤਾਂ ਚੀਜ਼ਾਂ ਦੀ ਦੌੜ ਹੀ ਬਹੁਤ ਹੈ।
ਹਾਂਜੀ, ਦੇਖੋ, ਜਦੋਂ ਅੰਦਰ ਦਾ ਸੱਚ, ਉਹ ਸਦੀਵੀ ਪ੍ਰਭੂ ਪਿਆਰਾ ਲੱਗਣ ਲੱਗ ਪਵੇ ਨਾ, ਤਾਂ ਬਾਹਰਲੀਆਂ ਖਤਮ ਹੋਣ ਵਾਲੀਆਂ ਚੀਜ਼ਾਂ ਦੀ ਖਿੱਚ ਘਟ ਜਾਂਦੀ ਹੈ।
ਅੱਛਾ।
ਸਾਡੀ ਖੁਸ਼ੀ ਦਾ ਸੋਮਾ ਬਾਹਰ ਨਹੀਂ ਰਹਿੰਦਾ, ਅੰਦਰ ਬਣ ਜਾਂਦਾ ਹੈ। ਇਸ ਦਾ ਅਭਿਆਸ ਕਿਵੇਂ ਕਰੀਏ? ਰੋਜ਼ ਸ਼ੁਕਰਾਨਾ ਕਰੀਏ ਉਹਨਾਂ ਚੀਜ਼ਾਂ ਦਾ ਜੋ ਪੈਸੇ ਨਾਲ ਨਹੀਂ ਮਿਲਦੀਆਂ, ਸਿਹਤ, ਰਿਸ਼ਤੇ, ਕੁਦਰਤ।
ਸਹੀ ਗੱਲ ਹੈ।
ਆਪਣੀਆਂ ਲੋੜਾਂ ਤੇ ਲਾਲਸਾਵਾਂ 'ਚ ਫਰਕ ਸਮਝੀਏ। ਇਹ ਚੀਜ਼ਾਂ ਸਾਨੂੰ ਅੰਦਰੂਨੀ ਸ਼ਾਂਤੀ, ਉਸ ਸਹਿਜ ਘਰੂ ਦੇ ਨੇੜੇ ਲੈ ਜਾਂਦੀਆਂ ਨੇ।
ਤੇ ਤੀਜਾ, ਨਿਰਭੈਤਾ, ਡਰ ਤੋਂ ਮੁਕਤੀ, ਸਾਚਿਓ ਠਾਕੁਰ ਤੇ ਭਰੋਸਾ ਤੇ ਸ਼ਬਦ ਨਾਲ ਜੁੜਨਾ। ਇਹ ਅੱਜ ਦੇ ਡਰ, ਜਿਵੇਂ ਨੌਕਰੀ ਦਾ, ਲੋਕੀ ਕਹਿਣਗੇ, ਭਵਿੱਖ ਦਾ ਡਰ, ਇਹਨਾਂ ਨੂੰ ਕਿਵੇਂ ਦੂਰ ਕਰਦਾ ਹੈ?
ਦੇਖੋ ਜੀ, ਜਦੋਂ ਸਾਡਾ ਆਸਰਾ ਉਹ ਮਾਲਕ ਹੈ ਜੋ ਸਭ ਤੋਂ ਵੱਡਾ ਹੈ, ਸਦਾ ਥਿਰ ਹੈ, ਸਾਚੋ ਠਾਕੁਰ, ਤਾਂ ਫਿਰ ਨਿੱਕੇ-ਮੋਟੇ ਡਰਾਂ ਦੀ ਕੀ ਵਿਸਾਤ?
ਹੂੰ।
ਗੁਰੂ ਦਾ ਸ਼ਬਦ ਸਾਨੂੰ ਸੋਝੀ ਦਿੰਦਾ ਹੈ, ਹਿੰਮਤ ਦਿੰਦਾ ਹੈ। ਜਦੋਂ ਅਸੀਂ ਸੱਚ ਦੇ ਰਾਹ ਤੇ ਹਾਂ ਤਾਂ ਨਤੀਜੇ ਦੀ ਪਰਵਾਹ ਨਹੀਂ ਰਹਿੰਦੀ। ਸਾਨੂੰ ਪਤਾ ਹੁੰਦਾ ਹੈ ਕਿ ਜੋ ਹੋ ਰਿਹਾ ਹੈ ਉਸ ਦੇ ਹੁਕਮ 'ਚ ਹੈ।
ਸਹੀ।
ਇਹ ਸਮਝ ਹੀ ਅਸਲ ਨਿਰਭੈਤਾ ਹੈ। ਸਹਿਜ ਅਵਸਥਾ ਵਿੱਚ ਡਰ ਨਹੀਂ ਹੁੰਦਾ, ਮੁਸ਼ਕਿਲਾਂ ਦਾ ਸਾਹਮਣਾ ਕਰਨ ਦੀ ਤਾਕਤ ਮਿਲਦੀ ਹੈ।
ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸਮਝਾਇਆ। ਤਾਂ ਸੰਖੇਪ ਵਿੱਚ ਅੱਜ ਦੇ ਹੁਕਮਨਾਮੇ ਦਾ ਸਾਰ ਇਹੀ ਹੈ ਕਿ ਗੁਰੂ ਦੀ ਸ਼ਰਨ ਲੈ ਕੇ ਭਗਤੀ ਰਾਹੀਂ ਸਹਿਜ ਦੀ ਅਵਸਥਾ ਪਾਉਣੀ ਹੈ।
ਹਾਂਜੀ।
ਇਸ ਨਾਲ ਪ੍ਰਭੂ ਦੀ ਪ੍ਰਵਾਨਗੀ ਮਿਲਦੀ ਹੈ, ਜਨਮ ਮਰਨ ਮੁੱਕਦਾ ਹੈ ਤੇ ਜੀਵ ਪ੍ਰਭੂ 'ਚ ਅਭੇਦ ਹੋ ਜਾਂਦਾ ਹੈ।
ਇਹ ਰਾਹ ਸਾਨੂੰ ਹਉਮੈ ਛੱਡ ਕੇ ਨਿਮਰਤਾ, ਲਾਲਸਾ ਛੱਡ ਕੇ ਸੰਤੋਖ ਤੇ ਡਰ ਛੱਡ ਕੇ ਨਿਰਭੈਤਾ ਵੱਲ ਲੈ ਕੇ ਜਾਂਦਾ ਹੈ।
ਬਿਲਕੁਲ ਜੀ, ਇਹੀ ਮਾਰਗ ਹੈ।
ਤੁਹਾਡਾ ਸਭ ਦਾ ਦਿਨ ਸ਼ੁਭ ਅਤੇ ਬਰਕਤਾਂ ਭਰਿਆ ਹੋਵੇ ਜੀ।
ਗੁਰਬਾਣੀ ਦੇ ਉਚਾਰਨ ਜਾਂ ਵਿਚਾਰ ਵਿੱਚ ਸਾਡੇ ਕੋਲੋਂ ਹੋਈਆਂ ਕਿਸੇ ਵੀ ਭੁੱਲਾਂ ਚੁੱਕਾਂ ਲਈ ਖਿਮਾ ਕਰਨਾ ਜੀ।
ਧੰਨਵਾਦ ਜੀ। ਰੋਜ਼ਾਨਾ Hukamnama ਵਿਚਾਰ ਚਰਚਾ ਸੁਣਨ ਲਈ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ ਤੇ ਜੇ ਕੋਈ ਸੁਝਾਅ ਹੋਵੇ ਤਾਂ ਕਮੈਂਟਸ ਵਿੱਚ ਸਾਂਝਾ ਕਰਨਾ ਨਾ ਭੁੱਲਣਾ।
ਜੀ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।